ਪੰਜਾਬ ਦੇ ਵਿੱਚ ਸੰਘਣੀ ਧੁੰਦ ਦੇ ਨਾਲ ਲਗਾਤਾਰ ਹਾਦਸੇ ਵਾਪਰ ਰਹੇ ਨੇ ਤੇ ਹੁਣ ਤਾਜ਼ਾ ਮਾਮਲਾ ਜੰਡਿਆਲਾ ਗੁਰੂ ਤੋਂ ਸਾਹਮਣੇ ਹੈ, ਜਿੱਥੇ ਖੜੇ ਟਰਾਲੇ ਦੇ ਨਾਲ ਪਨਬੱਸ ਦੀ ਭਿਆਨਕ ਟੱਕਰ ਹੋ ਗਈ ਹੈ। ਬੱਸ ਦਾ ਅੱਧਾ ਹਿੱਸਾ ਹੀ ਉੱਡ ਗਿਆ। ਦੱਸਦੀ ਕਿ ਜੰਡਿਆਲਾ ਗੁਰੂ ਤੋਂ ਇਹ ਭਿਆਨਕ ਤਸਵੀਰਾਂ ਸਾਹਮਣੇ ਹੈ, ਜਿਸ 'ਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਕਿੰਨਾ ਭਿਆਨਕ ਇਹ ਹਾਦਸਾ ਹੈ। ਬੱਸ ਦਾ ਅੱਧਾ ਹਿੱਸਾ
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਹੀ ਉੱਡ ਗਿਆ ਤੇ ਜੇਸੀਬੀ ਦੀ ਮਦਦ ਲੈਣੀ ਪਈ ਹੈ। ਹੋਰ ਜ਼ਿਆਦਾ ਜਾਣਕਾਰੀ ਲੈ ਲੈਂਦੇ ਆ ਮੇਰੇ ਸਹਿਯੋਗੀ ਗਗਨ ਕੋਲੋਂ। ਗਗਨ, ਇਹ ਭਿਆਨਕ ਹਾਦਸਾ ਹੋਇਆ ਜੋ ਬੱਸ ਦਾ ਅੱਧਾ ਹਿੱਸਾ ਹੀ ਉੱਡ ਗਿਆ।
ਅਹ ਦੇਖੋ ਹਰਮਨ, ਇਹ ਹਾਦਸਾ ਅੱਜ ਸਵੇਰੇ ਵਾਪਰਿਆ। ਜਿਵੇਂ ਪਿਛਲੇ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਅਲਰਟ ਚੱਲ ਰਿਹਾ ਹੈ ਕਿ ਧੁੰਦ ਜਿਹੜੀ ਹੈ ਉਹ ਕਾਫੀ ਪੈ ਰਹੀ।
ਜੀ
ਖਾਸ ਤੌਰ ਤੇ ਜੇ ਮਾਝੇ ਦੇ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਵਿਜ਼ੀਬਿਲਟੀ ਬਿਲਕੁਲ ਜ਼ੀਰੋ ਹੈ। ਕੱਲ ਸ਼ਾਮ ਤੋਂ ਹੀ, ਕੱਲ ਸ਼ਾਮੀ ਪੰਜ ਵਜੇ ਤੋਂ ਹੀ ਸੰਘਣੀ ਧੁੰਦ ਜਿਹੜੀ ਪੈ ਗਈ ਸੀ।
ਹੂੰ
ਜਿਵੇਂ ਕਿ ਕੱਲ ਵੀ ਇੱਕ ਹਾਦਸਾ ਵਾਪਰਿਆ, ਅੱਜ ਸਵੇਰ ਦੀ ਇਹ ਘਟਨਾ ਹੈ। ਜੰਡਿਆਲਾ ਗੁਰੂ ਦੇ ਵਿੱਚ ਇੱਕ ਫਲਾਈਓਵਰ ਹੈ ਜਿਹੜਾ ਸੈਂਟਰ ਦੇ ਵਿੱਚ ਬਣਿਆ, ਇੱਥੇ ਇੱਕ ਕੈਂਟਰ ਜਾਂ ਟਰਾਲਾ ਜਿਸ ਨੂੰ ਕਹਿੰਦੇ ਪਹਿਲਾਂ ਤੋਂ ਹੀ ਖੜਾ ਸੀ।
ਹੂੰ
ਹਾਲਾਂਕਿ ਜੋ ਉਸ ਕੈਂਟਰ ਚਾਲਕ ਨੇ ਦੱਸਿਆ ਕਿ ਉਸਨੇ ਵੀ ਧੁੰਦ ਦੇ ਕਰਕੇ ਉਸ ਜਗ੍ਹਾ ਤੇ ਉਹਨੂੰ ਵਿਜ਼ੀਬਿਲਟੀ ਨਾ ਹੋਣ ਕਰਕੇ ਉਹਨੇ ਇੱਕ ਸਾਈਡ ਤੇ ਪਾਸੇ ਲਗਾ ਲਿਆ ਸੀ, ਬਟ ਕਿਉਂਕਿ ਫਲਾਈਓਵਰ ਦੇ ਉੱਤੇ ਸੀਗਾ ਤੇ ਉਸ ਦੀ ਵੀ ਇਹ ਗਲਤੀ ਮੰਨੀ ਜਾ ਰਹੀ ਹੈ ਕਿ ਉਸ ਨੂੰ ਅੱਗੇ ਜਾ ਕੇ ਕਿਤੇ ਲਗਾਉਣਾ ਚਾਹੀਦਾ ਸੀ। ਤਾਂ ਪਿੱਛੋਂ ਪੰਜਾਬ ਰੋਡਵੇਜ਼ ਦੀ ਜਿਹੜੀ ਜਲੰਧਰ ਡਿਪੂ ਦੀ ਜਲੰਧਰ ਤੋਂ ਇੱਕ ਬੱਸ ਆ ਰਹੀ ਸੀਗੀ, ਇਸ ਨੂੰ ਕੁਝ ਨਾ ਦਿਖਣ ਕਰਕੇ ਇੱਕ ਕੈਂਟਰ ਤੇ ਇੱਕ ਪਾਸਿਓਂ ਵੱਜੀ ਤੇ ਇੰਨੀ ਖਤਰਨਾਕ ਇਹ ਟੱਕਰ ਸੀ ਕਿ ਇੱਕ ਹਿੱਸਾ ਜਿਹੜਾ ਸਾਹਮਣੇ ਵਾਲਾ ਫਰੰਟ ਵਾਲਾ ਜੋ ਦਿਖ ਵੀ ਰਿਹਾ ਤਸਵੀਰਾਂ ਦੇ ਵਿੱਚ, ਇਹ ਉੱਡ ਗਿਆ। ਤਾਂ ਉਸ ਪਾਸੇ ਜਿਹੜੀਆਂ ਦਰਜਨ ਦੇ ਕਰੀਬ ਜਿਹੜੀਆਂ ਦਵਾ ਸਵਾਰੀਆਂ ਨੇ ਜਿਨ੍ਹਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ।
ਹੂੰ ਗਗਨ, ਕੀ ਇਸ ਦੌਰਾਨ ਕੋਈ ਜਾਨੀ ਨੁਕਸਾਨ ਵੀ ਹੋਇਆ?
ਨਹੀਂ, ਇਸ ਦੇ ਵਿੱਚ ਜਿਹੜੇ ਹਰਮਨ ਜੀ ਮੈਂ ਦੱਸ ਰਿਹਾ, ਸੱਟਾਂ ਬਹੁਤ ਜ਼ਿਆਦੀਆਂ ਲੱਗੀਆਂ ਨੇ।
ਹੂੰ
ਤੇਜ਼ ਤੇਜ਼ ਬੱਸ ਰਫ਼ਤਾਰ ਦੇ ਨਾਲ ਵੱਜੀ ਸੀ ਔਰ ਦਰਜਨ ਦੇ ਕਰੀਬ ਬਾਰਾਂ ਤੇਰਾਂ ਸਵਾਰੀਆਂ ਨੇ ਜਿਨ੍ਹਾਂ ਨੂੰ ਸੱਟਾਂ ਦੱਸੀਆਂ ਜਾ ਰਹੀਆਂ ਨੇ।
ਹੂੰ
ਹਾਲਾਂਕਿ ਪਿਛਲੀਆਂ ਜਿਹੜੀਆਂ ਸਵਾਰੀਆਂ ਨੇ ਉਹਨਾਂ ਦੇ ਵੀ ਸ਼ੀਸ਼ੇ ਕੱਚ ਕੁੱਚ ਕਾਫੀ ਵੱਜਾ ਹੈ, ਡਰਾਈਵਰ ਦੇ ਵੀ ਸੱਟਾਂ ਲੱਗੀਆਂ ਨੇ। ਪਰ ਇਹ ਕਿ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕੁਝ ਨੂੰ ਲੋਕਲ ਹਸਪੀਟਲ ਤੇ ਕੁਝ ਨੂੰ ਅੰਮ੍ਰਿਤਸਰ ਦੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕਰਾਇਆ। ਇਹ ਲਗਾਤਾਰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹਾਦਸੇ ਵਾਪਰ ਰਹੇ ਨੇ। ਕੱਲ ਇੱਕ ਬੱਸ ਜਿਹੜੀ ਸੀ ਚੱਬਾ ਨੇੜੇ, ਜਿਵੇਂ ਅਸੀਂ ਦਰਸ਼ਕਾਂ ਨੂੰ ਦੱਸਿਆ ਸੀ ਕਿ ਉਹ ਡਿੱਗ ਪਈ ਸੀ, ਉਸੇ ਤਰ੍ਹਾਂ ਹੀ ਅੱਜ ਇਹ ਹਾਦਸਾ ਵਾਪਰਿਆ।
ਜੀ
ਪੁਲਿਸ ਵੱਲੋਂ ਲਗਾਤਾਰ ਇਹੋ ਹੀ, ਜਿਵੇਂ ਅੰਮ੍ਰਿਤਸਰ ਪ੍ਰਸ਼ਾਸਨ ਵੱਲੋਂ ਵੀ ਲੋਕਾਂ ਨੂੰ ਇਹੋ ਹੀ ਅਪੀਲ ਕੀਤੀ ਜਾ ਰਹੀ ਹੈ ਕਿ ਲੋੜ ਪੈਣ ਤੇ ਘਰਾਂ ਦੇ ਵਿੱਚੋਂ ਨਿਕਲਿਆ ਜਾਵੇ, ਜ਼ਰੂਰਤ ਤੇ ਜਿਵੇਂ ਧੁੰਦ ਹੈ ਤਾਂ ਅਵੋਇਡ ਕੀਤਾ ਜਾਵੇ ਜਿੰਨਾ ਵੀ ਹੋ ਸਕਦਾ ਹੈ। ਜੀ।
ਜੀ ਜਾਣਕਾਰੀ ਦੇਣ ਲਈ ਧੰਨਵਾਦ। ਦੱਸ ਦਈਏ ਕਿ ਜੰਡਿਆਲਾ ਗੁਰੂ ਦਾ ਇਹ ਮਾਮਲਾ ਹੈ ਜਿੱਥੇ ਭਿਆਨਕ ਸੜਕ ਹਾਦਸਾ ਵਾਪਰਿਆ, ਖੜੇ ਟਰਾਲੇ ਦੇ ਨਾਲ ਬੱਸ ਦੀ ਟੱਕਰ ਹੋਈ ਹੈ, ਬੱਸ ਦਾ ਅੱਧਾ ਹਿੱਸਾ ਹੀ ਉੱਡ ਗਿਆ। ਦੱਸਦੇ ਕਿ ਕੱਲ ਵੀ ਇੱਕ ਅਜਿਹਾ ਹੀ ਭਿਆਨਕ ਹਾਦਸਾ ਵਾਪਰਿਆ ਸੀ ਤਰਨਤਾਰਨ ਦੇ ਵਿੱਚ, ਸੂਏ ਦੇ ਵਿੱਚ ਬੱਸ ਪਲਟ ਗਈ ਸੀ। ਬੜੀ ਮੁਸ਼ਕਿਲ ਦੇ ਨਾਲ ਸਵਾਰੀਆਂ ਦੀ ਜਾਨ ਬਚੀ ਸੀ ਤੇ ਅੱਜ ਸਵੇਰੇ ਤੜਕਸਾਰ ਸੰਘਣੀ ਧੁੰਦ ਦੇ ਨਾਲ ਇਹ ਹਾਦਸਾ ਵਾਪਰਿਆ। ਬੱਸ ਦੇ ਪਰਖੱਚੇ ਉੱਡ ਗਏ ਨੇ, ਅੱਧੀ ਬੱਸ ਹੈ ਜੋ ਅੱਗੋਂ ਪੂਰੀ ਟੁੱਟੀ ਹੋਈ ਹੈ, ਬੁਰੀ ਤਰ੍ਹਾਂ ਦੇ ਨਾਲ ਜੋ ਟੁੱਟੀ ਹੋਈ ਹੈ, ਤਾਂ ਸਵਾਰੀਆਂ ਵੀ ਜ਼ਖਮੀ ਹੋਈਆਂ ਨੇ। ਜੰਡਿਆਲਾ ਗੁਰੂ ਦਾ ਇਹ ਮਾਮਲਾ, ਸੰਘਣੀ ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ।